ਕਰਦੇ ਆਏ ਦਾਸ ਗੁਰੂ ਜੀ,
ਕਰਦੇ ਆਏ ਅਰਦਾਸ ਗੁਰੂ ਜੀ,
ਕਰਦੇ ਆਏ ਦਾਸ ਗੁਰੂ ਜੀ,
ਕਰਦੇ ਆਏ ਅਰਦਾਸ ਗੁਰੂ ਜੀ।
ਜੋ ਵੀ ਮੰਗਿਆ ਮਿਲਿਆ ਤੇਥੋਂ, ਜੋ ਵੀ ਮੰਗਿਆ ਮਿਲਿਆ ਤੇਥੋਂ, ਰੱਖ ਤੋਟਾ ਨੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ
ਤੇਰੀਆਂ ਓਟਾਂ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ
ਤੇਰੀਆਂ ਓਟਾਂ ਨੇ।
ਬਾਬਾ ਜੀ ਦੇ ਪ੍ਰਸੰਗ, ਸੰਤ ਬਾਬਾ ਪਿਆਰਾ ਸਿੰਘ ਦੇ ਪ੍ਰਸੰਗ ਪ੍ਰਸੰਗ ਭਰਨਗੇ। ਹਾਂਜੀ, ਇਹ ਦੂਰਦਰਸ਼ਨ ਤੇ ਜਾਣਗੇ ਸੰਤ ਬਾਬਾ ਪਿਆਰਾ ਸਿੰਘ ਦੇ ਪ੍ਰਸੰਗ ਪ੍ਰਸੰਗ। ਬਾਬੇ ਦਾ ਬੋਲ। ਬਈ ਧੰਨ ਧੰਨ ਬਾਬਾ ਪਿਆਰਾ ਸਿੰਘ ਜੀ, ਲੱਗਦੇ ਰਹਿੰਦੇ ਖੁਸ਼ੀ ਦੇ ਮੇਲੇ। ਧੰਨ ਧੰਨ ਬਾਬਾ ਪਿਆਰਾ ਸਿੰਘ ਜੀ, ਲੱਗਦੇ ਰਹਿੰਦੇ ਖੁਸ਼ੀ ਦੇ ਮੇਲੇ। ਬਈ ਮਿਲਦੀਆਂ ਰਹਿਣ ਵਧਾਈਆਂ, ਉਹ ਗਲੀ ਗਲੀ ਮੱਲੇ ਮੱਲੇ ਹੁੰਦੀਆਂ ਨੇ ਅਸਨਾਈਆਂ। ਧੰਨ ਧੰਨ ਬਾਬਾ ਪਿਆਰਾ ਸਿੰਘ ਜੀ, ਲੱਗਦੇ ਰਹਿੰਦੇ ਖੁਸ਼ੀ ਦੇ ਮੇਲੇ।
ਜਦੋਂ ਭਗਤ ਪ੍ਰਹਿਲਾਦ ਨੇ ਯਾਦ ਕੀਤਾ, ਨਰ ਸਿੰਘ ਦਾਤਾਰ ਅਵਤਾਰ ਲੈਂਦਾ, ਝੂਠੇ ਬੇਰ ਲੈ ਕੇ ਖਾ ਗਿਆ ਭੀਲਣੀ ਤੋਂ, ਸੁੱਕੇ ਤੰਦਲਾਂ ਦੇ ਫੱਕੇ ਮਾਰ ਲੈਂਦਾ। ਛੱਡੀ ਫਿਰੀ ਵੈਕੁੰਠ ਦਰਬਾਰ ਆਪਣਾ।
ਚਲੋ, ਬਹੁਤ ਵਧੀਆ ਵਧੀਆ ਵਿਚਾਰ ਹੋਏ। ਇਹਨਾਂ ਤੋਂ ਸਮਾਂ ਮਿਲਿਆ, ਸਮੇਂ
ਦੀ ਰਾਜਾ ਗਰੀਬਾਂ ਦੀ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ। ਜਲ ਮਰਦਾ ਸੰਸਾਰ ਜਗਤ ਮੇ ਜੇਕਰ ਸੰਤ ਨ ਆਉਂਦੇ।
ਉਹ ਪੰਜ ਤੱਤਾਂ ਦੀਆਂ ਲਹਿਰਾਂ ਜਿੱਕਣ ਹੋਵੇ ਹੜ੍ਹ ਦਾ ਪਾਣੀ, ਇਹਦੇ ਵਿੱਚ ਹਰਿਆ ਦੀ ਹੋਵੇ ਖਤਮ ਕਹਾਣੀ।
ਇਹਦੇ ਵਿੱਚ ਹੜਿਆਂ ਦੀ ਸਮਝੋ ਹੁੰਦੀ ਖਤਮ ਕਹਾਣੀ।
ਓ ਤੀਰਥ ਬਣਦੇ ਜਿਸ ਦਾ ਪਿਆਰੇ।
ਬਲ ਬਲ ਕਰੇ ਪੁਕਾਰ, ਵਰਖਾ ਕਰ ਦਿਓ ਨਾਮ ਦੀ, ਖਿੜ ਜਾਵੇ ਗੁਲਜ਼ਾਰ। ਕੀ ਮੈਂ ਭੇਟ ਚੜਾਵਾਂ ਮੇਰੇ ਪ੍ਰੀਤਮਾ, ਫੁੱਲ ਵੀ ਤੇਰੇ ਫਲ ਵੀ ਤੇਰੇ, ਤੇਰਾ ਸਭੀ ਪਸਾਰ। ਇੱਕੋ ਕਲੀ ਪ੍ਰੇਮ ਦੀ, ਦੂਜਾ ਸਭੇ ਬੇਕਾਰ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਰੰਗਾ ਪਰਿਵਾਰ ਵਿਛੋੜ ਦਿੱਤਾ।
ਐ ਮੇਰਾ ਗੁਰੂ ਦੇ ਚੰਨ ਚੰਨਾ ਨੀਂਦ ਕੰਨੇ।
ਵਾਲੀ ਅਸੀਂ ਲਹਿਰ ਉੱਠੀ, ਲਹਿਰ ਉੱਠੀ, ਲਹਿਰ ਉੱਠੀ, ਦਿਲਾਂ ਦਰਦ ਵਾਲੀ ਅਸੀਂ ਲਹਿਰ ਉੱਠੀ, ਰਿਸ਼ਤਾ ਰਿਸ਼ਤੇ।
ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਦੀ ਜੁਗਤੀ ਸੇਵਾ ਸਿਮਰਨ ਕਰਕੇ ਹੈ ਹੁੰਦੀ ਜੀਵਨ ਦੀ ਮੁਕਤੀ। ਸੇਵਾ ਸਿਮਰਨ ਕਰਕੇ ਹੈ ਹੁੰਦੀ ਜੀਵਨ ਦੀ ਮੁਕਤੀ। ਕਿਰਪਾ ਹੋ ਜੇ ਜਦੋਂ ਮਿਹਰ ਦਾ ਚੱਪੂ ਲਾ ਦਿੰਦੇ, ਕਿਰਪਾ ਹੋ ਜੇ ਜਦੋਂ ਮਿਹਰ ਦਾ ਚੱਪੂ ਲਾ ਦਿੰਦੇ, ਸੰਤ ਮਲਾਹ ਹੁੰਦੇ ਆ ਬੇੜਾ ਪਾਰ ਲੰਘਾ ਦਿੰਦੇ, ਸੰਤ ਮਲਾਹ ਹੁੰਦੇ ਆ ਬੇੜਾ ਪਾਰ ਲੰਘਾ ਦਿੰਦੇ। ਧਰਮ ਈਮਾਨ ਸਦਾ ਸਿਦਕ। ਜੋ ਮਾਲਕ ਹੈ ਸਭ ਦਾ। ਉਸ।
ਬਾਬਾ ਪੁੱਤਰਾਂ ਦੇ ਦਾਨੀਆਂ, ਇੰਜ ਬਿਆਨ ਕਰਾਂ ਕੁਰਬਾਨੀਆਂ। ਬਾਬਾ ਪੁੱਤਰਾਂ ਦੇ ਦਾਨੀਆਂ, ਇੰਜ ਬਿਆਨ ਕਰਾਂ ਕੁਰਬਾਨੀਆਂ। ਤੂੰ ਦੁਖੀਆਂ ਦਾ ਦਿਲ ਜਾਨੀ, ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਬਾਬਾ ਪੁੱਤਰਾਂ ਦੇ ਦਾਨੀਆਂ। ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਬਾਬਾ ਪੁੱਤਰਾਂ ਦੇ ਦਾਨੀਆਂ। ਮਹਾਤਪੀਆਂ ਮਹਾਤਿਆਗੀ ਵੰਸ਼ ਤੱਕ ਵਾਰਿਆ, ਤਿਆਗ ਤੇਰਾ ਦੇਖ ਕੇ ਤੇ ਹਰੀ ਚੰਦ ਹਾਰਿਆ। ਦੁੱਖ ਸੁੱਖ ਤੋਂ ਬੇਪਰਵਾਹ ਤੂੰ, ਸਿਰ ਸ਼ਾਹ ਸ਼ਹਿਨਸ਼ਾਹ ਤੂੰ, ਤੂੰ ਜੋਧਾ ਗੁਰੂ ਗਿਆਨੀ। ਨਾ ਹੋਇਆ ਨਾ, ਨਾ ਹੋਇਆ ਨਾ ਹੋਵਣਾ ਇਸ ਜੱਗ ਵਿੱਚ ਤੇਰਾ ਸਾਨੀ। ਬਾਬਾ ਪੁੱਤਰਾਂ ਦੇ ਦਾਨੀਆਂ। ਤਜ ਕੇ ਸਤਰਾਂ ਤੇ ਰਿਹਾ ਵਿਰਾਜ ਤੂੰ, ਨਰਗਿਸ ਤੱਕ ਤੇਰਾ ਹਾਲ ਮੈਂ ਨਾ ਆਪਸ ਤੋਂ ਸਵਾਲ।
ਇਹ ਸਗਾ- ਸਮਾਗਮ ਬਈ ਸਾਡੇ ਬਾਬਾ ਪਿਆਰਾ ਸਿੰਘ ਜੀ ਦੇ, ਅਸੀਂ ਉਹਨਾਂ ਦੇ ਜੀ ਕਰਦੇ ਹਾਂ ਤੇ ਇਹ ਜੋ ਲੰਗਰ ਅਸੀਂ ਲਾਉਂਦੇ ਹਾਂ, ਇਹ ਸਾਡਾ ਲੰਗਰ ਦੋ ਹਜ਼ਾਰ ਤੇਰਾਂ ਤੋਂ ਲੱਗਦਾ ਆ ਰਿਹਾ ਹੈ। ਬਿਨਾਂ ਨਾਗੇ ਅਸੀਂ ਲੰਗਰ ਇਹ ਲਾਉਂਦੇ ਆਉਂਦੇ ਹਾਂ। ਬਾਬਾ ਪਿਆਰਾ ਸਿੰਘ ਜੀ ਨੂੰ ਮੁੱਖ ਰੱਖ ਕੇ ਅਸੀਂ ਸਾਰਾ ਕੁਝ ਉਹਨਾਂ ਦੀ ਸ਼ਰਧਾ ਜੋ ਵੀ ਸਾਡਾ ਹੁੰਦਾ ਵੀ ਉਹਨਾਂ ਦੇ ਅ, ਅਗਨ ਭੇਟ ਕਰਕੇ ਹੀ ਉਹ ਕ- ਕਰਦੇ ਹੁੰਦੇ ਹਾਂ। ਤੇ ਸਾਡੇ ਇਹ ਲੰਗਰ ਐਨ ਆਰ I Veer, gram panchayat, ਸਮੂਹ ਨਗਰ ਨਿਵਾਸੀ, ਇਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲਦਾ ਆਉਂਦਾ ਹੈ। ਵੀ ਅਸੀਂ ਹਰੇਕ ਵਾਰ ਲੰਗਰ ਨੂੰ ਵਾਧੇ ਤੋਂ ਵਾਧਾ ਉਹਨਾਂ ਵੱਡਾ ਕਰਦੇ ਜਾਂਦੇ ਹਾਂ ਪ੍ਰੋਗਰਾਮ ਵੀ ਜੋ ਵੀ ਸਾਡਾ ਹੁੰਦਾ ਹੈ ਵੀ ਉਹਨਾਂ ਵਧਾਉਂਦੇ ਜਾਂਦੇ ਹਾਂ, ਵੀ ਕਦੇ ਘਟਦਾ ਨਹੀਂ ਹੈਗਾ।
ਜਿਹੜੀ ਸੰਗਤ ਹੈ ਉਰੇ ਸਾਰੇ ਇਲਾਕੇ 'ਚੋਂ ਆਉਂਦੀ ਹੈ ਜਾਂ ਕੁਛ ਏਰੀਆ ਜਾਂ ਪੰਜਾਬ ਤੋਂ ਆਉਂਦੀ ਜਾਂ ਬਾਹਰ ਤੋਂ ਵੀ ਆਉਂਦੀ?
ਲਗਭਗ ਜੋ ਆਪਣਾ ਇਲਾਕਾ ਹੈ ਉਹ ਤਾਂ ਆਉਂਦਾ ਹੀ ਆਉਂਦਾ ਹੈ। ਜਿਵੇਂ ਕਈਆਂ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਅਸੀਂ ਫਲਾਣੀ ਜਗ੍ਹਾ ਤੋਂ ਆਏ ਹਾਂ, ਜਿਵੇਂ ਕੋਈ ਹਰਿਆਣੇ ਤੋਂ ਵੀ ਆਏ ਹੋਏ ਨੇ, ਸਾਡੇ ਲੰਗਰ ਦੇ ਵਿੱਚ ਹੀ ਆਏ ਹੋਏ ਨੇ ਹਰਿਆਣੇ ਤੋਂ। ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚੋਂ ਵੀ ਬਹੁਤ ਸੰਗਤ ਆਉਂਦੀ ਆ।
ਇਹ ਜਿਹੜੀ ਲੰਗਰ ਦੀ ਅ, ਤੁਸੀਂ ਪਰੰਪਰਾ ਚਲਾਈ ਹੈ ਦੋ ਹਜ਼ਾਰ ਤੇਰਾਂ ਤੋਂ, ਉਸ ਤੋਂ ਪਹਿਲਾਂ ਇੱਥੇ ਤੁਸੀਂ ਪਿੰਡ ਵਾਲੇ ਲੰਗਰ ਨਹੀਂ ਸੀ ਲਗਾਉਂਦੇ ਕਿ ਗੁਰਦੁਆਰਾ ਸਾਹਿਬ ਹੀ ਲੰਗਰ ਹੁੰਦਾ ਸੀ?
ਨਹੀਂ ਨਹੀਂ, ਲੰਗਰ ਲੱਗਦੇ ਬਹੁਤ ਜ਼ਿਆਦਾ ਸੀਗੇ। ਲੰਗਰ ਤਾਂ ਹੁਣ ਵੀ ਜੇ ਆਪਾਂ ਜੇ ਗਿਣੀਏ ਗਿਣ ਨਹੀਂ ਹੋਣੇ, ਘੱਟੋ ਘੱਟ ਪੰਜਾਹ ਸੱਠ ਲੰਗਰ ਹੋਣਗੇ ਪਿੰਡ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਵਿੱਚ ਅਲੱਗ ਚੱਲਦਾ ਏ, ਬਾਕੀ ਹੋਰ ਲੱਗੇ ਹੁੰਦੇ ਆ ਉਹ ਅਲੱਗ ਚੱਲਦੇ ਆ। ਇਹ ਜਿਵੇਂ ਅਸੀਂ ਨੌਜਵਾਨ ਪੀੜ੍ਹੀ ਲਾ ਲਓ, ਅ, ਅਸੀਂ ਬਰਸੀ ਨੂੰ ਚਲੋ ਅਸੀਂ ਅੱਗੇ ਆਪਣਾ ਉਰੇ ਇੰਜੋਏ ਕਰਦੇ ਫਿਰਦੇ ਹੁੰਦੇ ਜੋ ਵੀ ਹੁੰਦਾ ਸੀਗਾ। ਇੱਕ ਬਰਸੀ ਨੂੰ ਅਸੀਂ ਜਦੋਂ ਤੇਰਾਂ ਦੇ ਵਿੱਚ ਬਹਿ ਕੇ ਉਹੀ ਗੱਲ ਕਰ ਲਈ ਵੀ ਇੱਥੋਂ ਆਪਾਂ ਘੁੰਮਣ ਫਿਰਨ ਨਾਲੋਂ ਵੀ ਆਪਾਂ ਸ਼ੁਰੂ ਕਰ ਲਈਏ ਵੀ ਕੋਈ ਚੀਜ਼। ਤੇ ਅਸੀਂ ਦੋ ਤੇ ਫਿਰ ਉਹ ਸਲਾਹ ਕਰੀ ਸੀਗੀ ਵੀ ਲੰਗਰ ਵੀ ਆਪਾਂ ਲੰਗਰ ਲਾਉਣਾ ਸ਼ੁਰੂ ਕਰੀਏ। ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਕਰਿਆ ਸੀਗਾ, ਜਾਂ ਸਾਡਾ ਬਜਟ ਮੰਨ ਕੇ ਚਲੋ ਬਹੁਤ ਛੋਟਾ ਸੀਗਾ ਉਦੋਂ। ਅੱਜ ਤੋਂ ਉਹ ਲੰਗਰ ਤੋਂ ਲੈ ਕੇ ਤੇਰਾਂ ਤੋਂ ਲੈ ਕੇ ਅੱਜ ਤੱਕ ਸਾਡੇ ਬਜਟ ਦੇ ਵਿੱਚ ਵੀ ਦਸ ਗੁਣਾ ਫਰਕ ਪਿਆ, ਸਾਨੂੰ ਸਹਿਯੋਗ ਵੀ ਬਹੁਤ ਮਿਲਿਆ ਏ। ਤੇ ਨਾਲੇ ਸਾਰੇ ਨੌਜਵਾਨ ਜੋ, ਜੋ ਵੀ ਮੁੰਡੇ ਨੇ, ਵੀਰ ਨੇ, ਭਰਾ ਨੇ ਸਾਡੇ, ਜੋ ਸਿਆਣੇ ਵੀ ਨੇ, ਉਹ ਵੀ ਸਾਨੂੰ ਪੂਰਾ ਸਹਿਯੋਗ ਦਿੰਦੇ ਨੇ। ਅਸੀਂ ਸਾਰੇ ਨੌਜਵਾਨ ਮੁੰਡੇ ਰਲ ਕੇ ਇਹ ਲੰਗਰ ਨੂੰ ਲਾਉਂਦੇ ਹਾਂ, ਆਪਣੀ ਸੇਵਾ ਕਰਦੇ ਹਾਂ।
ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ S N News T V Punjab. ਮੈਂ ਮਾਨ ਸਿੰਘ, ਮੇਰੇ ਨਾਲ ਸਤਵਿੰਦਰ ਅਕਾਲਗੜ੍ਹ। ਚੈਨਲ ਨੂੰ ਲਾਇਕ, ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਪਿਆਰਾ ਸਿੰਘ ਜੀ, ਜਿਨ੍ਹਾਂ ਨੇ ਕਿ ਸਾਰੀ ਜ਼ਿੰਦਗੀ ਸੇਵਾ ਦੇ ਲੇਖੇ ਲਾਈ, ਗੁਰਬਾਣੀ ਦੇ ਲੇਖੇ ਲਾਈ, ਅੱਜ ਉਹਨਾਂ ਦੀ ਬਰਸੀ ਦੇ ਸਮਾਗਮ ਤੇ ਪਿੰਡ ਝਾੜ ਸਾਹਿਬ ਵੱਲੋਂ ਛਬੀਲ, ਮਿੱਠੇ ਪਾਣੀ ਦਾ ਲੰਗਰ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਸਰਪੰਚ ਸਾਹਿਬ ਮੌਜੂਦ ਨੇ, ਜੋ ਕਿ ਹਰ ਸਾਲ ਬਰਸੀ ਸਮਾਗਮ ਤੇ ਚਾਹ ਪਕੌੜੇ ਅਤੇ ਛਬੀਲ ਦਾ ਲੰਗਰ ਲਗਾਉਂਦੇ ਨੇ। ਤੇ ਜੀ ਜੋ ਆਪਾਂ ਲੰਗਰ ਲਗਾਉਂਦੇ ਨੇ ਜੀ ਤੇ ਬਰਸੀ ਸਮਾਗਮ ਤੇ, ਇਹ ਪਿੰਡ ਦਾ ਸਹੀ ਹੋਗਾ ਜਾਂ ਬਾਹਰ ਤੋਂ?
ਇਹ ਸਾਡੇ ਪਿੰਡ ਦਾ ਵੀ ਸਹਿਯੋਗ ਆ, ਐਨ ਆਰ I ਵੀਰ ਨੇ ਸਾਡੇ, ਪਹਿਲਾਂ ਤੋਂ ਗਏ ਹੋਏ ਨੇ, ਉਹਨਾਂ ਦਾ ਬਹੁਤ ਸਹਿਯੋਗ ਆ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਲੰਗਰ ਨੇ ਜਿਹੜੇ ਸਾਰੇ ਜਿੰਨੇ ਲੰਗਰ ਲੱਗੇ ਨੇ, ਛਬੀਲ ਆ, ਬ੍ਰੈਡ ਪਕੌੜਾ ਲੰਗਰ ਹੋਰ ਲੱਗੇ ਨੇ ਫਿਰ ਵੀ ਉਹ ਲੰਗਰ ਆਪਣੇ ਅੱਗੇ ਜਾ ਕੇ ਲੱਗਾ ਆ, ਗੋਲ ਗੱਪਾ ਲੰਗਰ ਚੱਲਦਾ, ਬਹੁਤ ਛਬੀਲਾਂ ਚੱਲਦੀਆਂ ਨੇ, ਉਹ ਸਾਰਾ ਐਨ ਆਰ I ਦਾ ਸਹਿਯੋਗ ਤੇ ਸਾਰਾ ਚੱਲਦਾ। ਬਾਕੀ ਬਾਬਾ ਜੀ ਦੀ ਕਿਰਪਾ ਕਰਦੇ ਉਹਨਾਂ ਵਿੱਚ ਚੰਗੀਆਂ ਨੇ, ਬਹੁਤ ਚੰਗੀਆਂ ਕਰਦੀਆਂ ਨੇ।
ਇਹ ਤੁਸੀਂ ਬਾਈ ਜੀ ਕਿੰਨੇ ਚਿਰ ਤੋਂ ਲੰਗਰ ਲਗਾਉਂਦੇ ਨੇ?
ਇਹ ਛਬੀਲ ਅਸੀਂ ਹੁਣੇ ਦੋ ਮਿੰਟ ਪਹਿਲਾਂ ਹੀ ਗੱਲਾਂ ਕਰਦੇ ਸੀ ਬੈਠੇ ਵੀ ਤਕਰੀਬਨ ਹੋ ਗਏ ਵੀਹ ਪੱਚੀ ਤੀਹ ਸਾਲ ਸਾਨੂੰ ਲਾਉਂਦਿਆਂ ਨੂੰ। ਪਹਿਲਾਂ ਸਾਦੇ ਪਾਣੀ ਤੋਂ ਚੱਲੀ ਸੀ, ਫਿਰ ਇਹ ਬਾਬਾ ਜੀ ਨੇ ਕਿਰਪਾ ਕਰੀ ਸਹਿਯੋਗ ਵੱਧਦਾ ਗਿਆ, ਅੱਜ ਤੁਹਾਡੇ ਸਾਹਮਣੇ ਆ। ਅਲੱਗ ਅਲੱਗ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਪਕਵਾਨ ਲੱਗੇ ਹੋਏ ਨੇ।
ਜਿਹੜੇ ਸੰਤ ਬਾਬਾ ਪਿਆਰਾ ਸਿੰਘ ਜੀ, ਉਹਨਾਂ ਨੇ ਜਿਹੜੀ ਸੇਵਾ ਹਰ ਸੇਵਾ ਕਰੀ, ਰਾਜਨੀਤੀ ਕਰਾਈ,
ਇਹ ਤਾਂ ਅਗੰਮੀ ਪਾਵਰ ਸੀਗੇ ਬਾਬਾ ਜੀ ਦਾ। ਉਸ ਟਾਈਮ ਦਾ ਇੱਥੇ ਕੁਛ ਵੀ ਨਹੀਂ ਸੀ, ਜਿਵੇਂ ਬਜ਼ੁਰਗ ਦੱਸਦੇ ਆ, ਕੋਈ ਸੜਕ ਨਹੀਂ ਸੀ, ਟਿੱਬੇ ਸੀਗੇ, ਜਦੋਂ ਗੁਰੂ ਘਰ ਦੀ ਇਮਾਰਤ ਬਣੀ ਆ। ਇਲਾਕੇ ਦੀ ਸੰਗਤਾਂ ਦਾ ਸਹਿਯੋਗ ਸੀਗਾ ਨਾਲ, ਸੰਗਤ ਦੇ ਬਾਬੇ ਸਾਡੇ ਫਾਦਰ ਸਾਹਿਬ ਨਾਲ ਮਿਸਤਰੀ ਨੇ, ਉਹਨਾਂ ਨੇ ਬਣਾਈ ਆ ਇਮਾਰਤ। ਬਾਬਾ ਜੀ ਦਾ ਜਿਵੇਂ ਕਹਿ ਦਿੰਦੇ ਸੀ, ਬਾਬਾ ਜੀ ਦਾ ਜਾ ਕੇ ਦੱਸਣਾ ਜੀ, ਬਾਬਾ ਜੀ ਕਰੀ ਆ ਜਿਵੇਂ ਤਾਂ ਨਹੀਂ ਕੋਈ ਭਾਈ ਤੇਰੇ ਆਈ ਫਿਰ ਉਹਨਾਂ ਦੀ ਕਿਰਪਾ ਉਹਨਾਂ ਦੀ ਕਿਰਪਾ
ਤੇ ਗੁਰੂ ਸਾਹਿਬ ਬਾਬਾ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਦਿਨ ਬ ਦਿਨ ਵੱਧਦਾ ਜਾ ਰਿਹਾ। ਤੇ ਸਾਡੇ ਨਾਲ ਸਰਪੰਚ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਵਡਭਾਗੇ ਹੋ ਤੇ ਜੋ ਕਿ ਸੰਤ ਬਾਬਾ ਪਿਆਰਾ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ, ਜੋ ਕਿ ਗੁਰਦੁਆਰਾ ਸ੍ਰੀ ਝਾੜ ਸਾਹਿਬ ਪਾਤਸ਼ਾਹੀ ਦਸਵੀਂ ਇਸ ਇਮਾਰਤ ਦੀ ਮਹਾਂਪੁਰਸ਼ਾਂ ਨੇ ਸੇਵਾ ਕੀਤੀ ਹੈ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ, ਗੁਰਦੁਆਰਾ ਸ੍ਰੀ ਰਾਣਵਾਂ ਸਾਹਿਬ, ਹੋਰ ਵੀ ਸਕੂਲ, ਕਈ ਇਮਾਰਤਾਂ ਮਹਾਂਪੁਰਸ਼ਾਂ ਨੇ ਬਣਾਈਆਂ ਹਨ ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਾਬਾ ਪਿਆਰਾ ਸਿੰਘ ਜੀ ਦਾ ਅਸਥਾਨ ਬਣਾਇਆ ਹੈ ਤੇ ਇੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਕਿਉਂਕਿ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਸਾਡਾ ਸੰਸਕਾਰ ਗੁਰਦੁਆਰਾ ਝਾੜ ਸਾਹਿਬ ਵਿਖੇ ਕੀਤਾ ਜਾਵੇ ਤੇ ਬਹੁਤ ਹੀ ਇਲਾਕੇ ਦੇ ਵਿੱਚ ਉਹਨਾਂ ਦੀ ਪ੍ਰਸੰਨਤਾ ਹੁੰਦੀ ਸੀ। ਬਹੁਤ ਹੀ ਸੰਗਤਾਂ ਉਹਨਾਂ ਨੂੰ ਆ ਕੇ ਮਿਲਦੀਆਂ ਹਨ, ਕਿਉਂਕਿ ਉਹ ਪੂਰਨ ਬ੍ਰਹਮ ਗਿਆਨੀ ਹਨ। ਐਸੇ ਸਾਧੂ ਹਨ ਕਿ ਜੇ ਚਮਕੌਰ ਸਾਹਿਬ ਹੁੰਦੇ ਸੀ ਤੇ ਜਿਹੜੀ ਸੰਗਤ ਉੱਥੇ ਮਿਲਦੀ ਸੀ ਉਹ ਝਾੜ ਸਾਹਿਬ ਪਹੁੰਚਦੇ ਹਨ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮਹਾਂਪੁਰਸ਼ ਇੱਥੇ ਹਾਜ਼ਰ ਹੁੰਦੇ ਹਨ। ਜਿਹੜਾ ਮਹਾਂਪੁਰਸ਼ਾਂ ਨੇ ਬਚਨ ਕੀਤਾ ਉਹ ਅਟਲ ਹੋਇਆ ਤੇ ਆਹ ਗੁਰ ਪਿੰਡ ਝਾੜ ਸਾਹਿਬ ਜਿਹੜਾ ਵਾ ਉਹਨਾਂ ਨੇ ਹੀ ਬਣਾਇਆ ਹੋਇਆ ਹੈ। ਤੇ ਉਹਨਾਂ ਨੇ ਬਚਨ ਕੀਤਾ ਸੀ, ਇੱਕ ਭਾਈ ਇਸੋਂ ਦਾ ਰਹਿਣ ਵਾਲਾ ਹੈ ਸਰਦਾਰ ਨਛੱਤਰ ਸਿੰਘ, ਉਸ ਨੂੰ ਕਿਹਾ ਕਿ ਨਛੱਤਰ ਸਿੰਘ ਮੈਂ ਪਿੰਡ ਬੰਨਤਾ।
ਤੇ ਉਹ ਅੱਗਿਓਂ ਕਹਿੰਦਾ, ਮਹਾਂਪੁਰਸ਼ੋ, ਤੁਸਾਂ ਪਿੰਡ ਤਾਂ ਬੰਨਤਾ ਤੇ ਸਾਰੀ ਜ਼ਮੀਨ ਤਾਂ ਮੇਰੀ ਹੈ, ਤੇ ਮੇਰੇ ਬੱਚੇ ਕੀ ਕਰਨਗੇ? ਤੇ ਬਾਬਾ ਜੀ ਨੇ ਬਚਨ ਕੀਤਾ, ਨਛੱਤਰ ਸਿਆਂ, ਤੂੰ ਤਾਂ ਸੱਤਰ ਕਿੱਲੇ ਦਾ ਮਾਲਕ ਹੋਏਗਾ, ਤੇਰੇ ਬੱਚੇ ਅਮਰੀਕਾ ਦੇ ਵਿੱਚ ਹੋਣਗੇ। ਤੇ ਉਸ ਪਰਿਵਾਰ ਦੇ ਸੱਤਰ ਕੀ, ਹੁਣ ਸੌ ਕਿੱਲਾ ਜ਼ਮੀਨ ਹੈ। ਬਹੁਤ ਹੀ ਇਲਾਕੇ ਦੇ ਵਿੱਚ ਮਹਾਂਪੁਰਸ਼ ਮੰਨੇ ਹਨ। ਜੋ ਵੀ ਕੋਈ ਮਨ ਦੀਆਂ ਭਾਵਨਾਵਾਂ ਲੈ ਕੇ ਆਉਂਦਾ ਹੈ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਐਤਕੀ ਸੱਠਵਾਂ ਬਰਸ਼ੀ ਸਮਾਗਮ ਹੋਇਆ ਹੈ। ਬਹੁਤ ਹੀ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਗੁਰੂ ਘਰ ਪਹੁੰਚਦੀਆਂ ਹਨ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਤੁਸੀਂ ਦੇਖ ਰਹੇ ਹੋ SN News Punjab, ਮੈਂ ਮਾਨ ਸਰੀਆ, ਮੇਰੇ ਨਾਲ ਸਤਵਿੰਦਰ ਅਕਾਲਗੜ੍ਹ। ਲਾਇਕ, ਸਬਸਕ੍ਰਾਈਬ ਅਤੇ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਦਸ਼ਮੇਸ਼ ਪਿਤਾ ਦੇ ਪਵਿੱਤਰ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਝਾੜ ਸਾਹਿਬ, ਕਿਉਂਕਿ ਕਲਗੀਧਰ ਪਾਤਸ਼ਾਹ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਤੋਂ ਤਾੜੀ ਮਾਰ ਕੇ ਜਦੋਂ ਚੱਲੇ ਤਾਂ ਕਿੜੀ ਫਗਾਨਾ ਤੋਂ ਹੁੰਦੇ ਹੋਏ ਪਾਤਸ਼ਾਹ ਦੇ ਪਾਤਸ਼ਾਹ ਇਸ ਅਸਥਾਨ ਤੇ ਇੱਕ ਝਾੜ ਦੇ ਹੇਠਾਂ ਮਹਾਰਾਜ ਜੀ ਨੇ ਆਰਾਮ ਕੀਤਾ। ਇੱਕ ਦਰਵੇਸ਼ ਨੂੰ, ਫਕੀਰ ਨੂੰ ਦਰਸ਼ਨ ਦਿੱਤਾ, ਜਿਸ ਪਿਆਰ ਵਾਲੇ ਨੇ ਦਰਸ਼ਨ ਦੀਦਾਰ ਪ੍ਰਾਪਤ ਕਰਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਿਆ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਪੰਥ ਦੀ ਰੱਖਿਆ ਵਾਸਤੇ, ਧਰਮ ਦੀ ਰੱਖਿਆ ਵਾਸਤੇ ਆਪਾ ਨਿਛਾਵਰ ਕੀਤਾ। ਪਹਿਲੋਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਧਰਮ ਦੀ ਰੱਖਿਆ ਵਾਸਤੇ ਦਿੱਲੀ ਵੱਲ ਤੋਰਿਆ ਸੀ। ਸੋ ਉਹ ਸ਼ੋਭਾ ਪਿਆਰ ਵਾਲੇ ਦਰਵੇਸ਼ ਨੇ ਵੀ ਸੁਣੀ ਹੋਈ ਸੀ, ਜਿਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਆਰਾਮ ਕਰ ਰਹੇ ਸੀ, ਫਿਰ ਪਾਤਸ਼ਾਹ ਦੇ ਪਾਤਸ਼ਾਹ ਸਤਿਗੁਰੂ ਜੀ ਦਾਤਾਰ ਪਿਤਾ ਇੱਥੋਂ ਚੱਲ ਕੇ ਅਗਲੇ ਸਫ਼ਰ ਵੱਲ ਜਾਂਦੇ ਨੇ। ਪਵਾਤ, ਪਿੰਡ ਪਵਾਤ ਹੈ ਜਿੱਥੇ ਗੁਰਦੁਆਰਾ ਕੰਘਾ ਸਾਹਿਬ ਸੁਭਾਏਮਾਨ ਹੈ। ਉਸ ਤੋਂ ਫਿਰ ਅੱਗੇ ਸਤਿਗੁਰੂ ਮਾਛੀਵਾੜਾ ਸਾਹਿਬ ਦੇ ਜੰਗਲਾਂ ਨੂੰ ਜਾ ਕੇ ਭਾਗ ਲਾਉਂਦੇ ਨੇ, ਜਿੱਥੇ ਆਪਾਂ ਜੁੜੇ ਹਾਂ ਅੱਜ ਸਾਲਾਨਾ ਬਰਸੀ ਦੀ ਯਾਦ ਅੰਦਰ। ਅਤੀ ਸਤਿਕਾਰਯੋਗ, ਸਨਮਾਨਯੋਗ ਵਾਹਿਗੁਰੂ ਦਾ ਰੂਪ ਸਰੂਪ ਬ੍ਰਹਮ ਗਿਆਨੀ ਸੰਤ ਬਾਬਾ ਪਿਆਰਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹਨਾਂ ਨੇ ਚਮਕੌਰ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਵੀ ਸੇਵਾ ਕਰਵਾਈ ਹੈ। ਤੇ ਜਿੱਥੇ ਆਪਾਂ ਗੁਰਦੁਆਰਾ ਝਾੜ ਸਾਹਿਬ ਹਾਜ਼ਰੀ ਅੱਜ ਭਰ ਰਹੇ ਹਾਂ, ਬਰਸੀ ਦੇ ਸਮਾਗਮ ਹਨ, ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹਾਂ, ਇਸ ਅਸਥਾਨ ਦੇ ਵੀ ਤਿਨਾਂ ਨੇ ਕਾਰ ਸੇਵਾ ਕਰਵਾਈ ਹੈ। ਸਾਹਮਣੇ ਜੋ ਆਪਾਂ ਸੋਹਣਾ ਸੁੰਦਰ ਦਰਬਾਰ ਹਾਲ ਦੇਖ ਰਹੇ ਹਾਂ, ਸੋਹਣੀਆਂ ਜੋ ਬਿਲਡਿੰਗ ਬਣੀ ਹੋਈ ਹੈ ਔਰ ਗੁੰਮਦ ਬਣੇ ਹੋਏ ਹਨ।
ਉਸ ਸਮੇਂ ਦੇ ਦੌਰਾਨ ਇੰਨੀ ਦੇਰ ਪਹਿਲੋਂ ਉਹਨਾਂ ਨੇ ਗੁਰੂ ਸਵਾਰਿਓ ਆਪਣਾ ਸਾਰਾ ਜੀਵਨ ਲੇਖੇ ਵਿੱਚ ਲਾ ਕੇ ਇੰਨਾ ਸੁੰਦਰ ਸਥਾਨ ਤਿਆਰ ਕਰਵਾਇਆ, ਸੰਗਤਾਂ ਨੂੰ ਪ੍ਰੇਰਿਆ। ਜਿਹੜੀ ਉਹ ਬਚਨ ਕਹਿ ਦਿੰਦੇ ਸਨ ਉਹ ਪੂਰਾ ਹੋ ਜਾਂਦਾ ਸੀ। ਸੰਗਤ ਵੀ ਉਹਨਾਂ ਦੇ ਪਾਸ ਆ ਕੇ ਅਰਦਾਸ ਬੇਨਤੀ ਕਰਾਉਂਦੇ ਔਰ ਕਿਹਾ ਹੋਇਆ ਵਾਕ ਬਾਬਾ ਪਿਆਰਾ ਸਿੰਘ ਜੀ ਦਾ ਪੂਰਾ ਹੁੰਦਾ ਸੀ। ਇਸ ਘਰ ਦੇ ਅੰਦਰ ਬਿਰਥੀ ਕਦੇ ਨਾ ਹੋਵਈ, ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅੱਜ ਵੀ ਜੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜੀਆਂ ਨੇ, ਪਰਿਵਾਰ ਜੁੜੇ ਨੇ, ਉਹ ਇਸੇ ਕਰਕੇ ਜੁੜੇ ਨੇ ਕਿ ਬਾਬਾ ਪਿਆਰਾ ਸਿੰਘ ਜੀ ਉਹਨਾਂ ਦੀ ਸੇਵਾ ਦਾ ਬਹੁਤ ਵੱਡਾ ਜੋ ਕੁੰਭ ਹੈ, ਉਹ ਸੇਵਾ ਨੂੰ ਅਸੀਂ ਵਰਣਨ ਨਹੀਂ ਕਰ ਸਕਦੇ, ਬਿਆਨ ਨਹੀਂ ਕਰ ਸਕਦੇ। ਸੰਗਤਾਂ ਦੇ ਅੱਜ ਵੀ ਇੱਥੇ ਕਾਰਜ ਰਾਸ ਹੁੰਦੇ, ਬੇਨਤੀਆਂ ਪ੍ਰਵਾਨ ਹੁੰਦੀਆਂ। ਗੁਰੂ ਪਾਤਸ਼ਾਹ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਦੇ ਇਸ ਸਥਾਨ ਦੀ ਸੇਵਾ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਪਿਆਰਾ ਸਿੰਘ ਜੀ ਨੇ ਕਰਵਾਈ। ਸੋ ਉਹ ਸੇਵਾ ਅੱਜ ਵੀ ਜਾਰੀ ਹੈ। ਇਸ ਅਸਥਾਨ ਤੇ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੀ ਲੜੀ ਚੱਲਦੀ ਹੈ, ਲੜੀ ਹਰ ਸਮੇਂ ਚੱਲਦੀ ਰਹਿੰਦੀ ਹੈ ਪਾਠਾਂ ਦੀ। ਇਸੇ ਪ੍ਰਕਾਰ ਰੋਜ਼ਾਨਾ ਕਥਾ ਕੀਰਤਨ ਤੇ ਦੀਵਾਨ ਸਜਦੇ ਹਨ, ਸੰਗਤਾਂ ਲਾਹੇ ਪ੍ਰਾਪਤ ਕਰਦੀਆਂ ਹਨ। ਅੱਜ ਦੇ ਇਸ ਬਰਸੀ ਸਮਾਗਮਾਂ ਦੀ ਸਾਰਾ ਜਿਹੜਾ ਪ੍ਰਬੰਧ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਭਾ ਸੁਸਾਇਟੀਆਂ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਗੁਰਮਤਿ ਸਮਾਗਮ ਆਯੋਜਿਤ ਕੀਤੇ ਗਏ ਸਨ। ਸੋ ਗੁਰੂ ਕਿਰਪਾ ਦੇ ਦੁਆਰਾ ਇਸੇ ਪ੍ਰਕਾਰ ਇਸ ਅਸਥਾਨ ਤੇ ਬਾਬਾ ਪਿਆਰਾ ਸਿੰਘ ਜੀ ਦੇ ਅਸਥਾਨ ਤੇ ਵੀ ਦੀਵਾਨ ਸਜੇ ਹਨ ਤੇ ਹੁਣ ਦੀਵਾਨ ਹਾਲ ਵਿੱਚ ਵੀ ਦੀਵਾਨ ਸਜ ਰਹੇ ਹਨ। ਢਾਡੀ ਜਥੇ, ਰਾਗੀ ਜਥੇ, ਕਵੀਸ਼ਰੀ ਜਥੇ ਗੁਰੂ ਜਸ ਸਰਵਣ ਕਰਵਾ ਰਹੇ ਹਨ ਔਰ ਥਾਂ ਥਾਂ ਤੇ ਕਈ ਲੰਗਰ ਲੱਗੇ ਹੋਏ ਹਨ। ਉਹਨਾਂ ਲੰਗਰਾਂ ਵਿੱਚ ਵੀ ਸੰਗਤਾਂ ਯੋਗਦਾਨ ਪਾ ਕੇ ਆਪਣਾ ਦਸਵੰਧ ਸਫਲਾ ਕਰਦੀਆਂ ਹਨ। ਕਿਰਪਾ ਕਰਨ ਸਤਿਗੁਰੂ ਇਸੇ ਪ੍ਰਕਾਰ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਕਿਰਪਾ ਕਰਨ ਆਪਣੇ ਵਿਰਸੇ ਨਾਲ ਸਤਿਗੁਰੂ ਜੋੜੀ ਰੱਖਣ, ਚੜ੍ਹਦੀ ਕਲਾ ਕਰਨ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਤਿਗੁਰੂ ਕਾਰਜ ਰਾਸ ਕਰਨ, ਆਪਣਾ ਨਾਮ ਆਪ ਜਪਾਉਣ। ਸਭ ਦਾ ਧੰਨਵਾਦ। ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਕਥਾ ਕਹਾਣੀਆਂ ਵਿਚਾਰਾਂ ਗੁਰੂ ਘਰ ਦੀਆਂ ਘਰ ਘਰ ਪਹੁੰਚਾਉਂਦੇ ਹਨ। ਸਭ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਜੋ ਕਿ ਲੰਗਰ ਹੈ, ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਆ ਕੇ, ਕਿਸੇ ਨੇ ਮਿੱਠੇ ਪਾਣੀ ਦਾ ਲੰਗਰ, ਕਿਸੇ ਨੇ ਕੋਲਡ ਡਰਿੰਕ, ਬ੍ਰੈਡ ਪਕੌੜੇ, ਗੋਲ ਗੱਪੇ ਅਤੇ ਜਲੇਬੀਆਂ, ਪਤਾ ਨਹੀਂ ਕਿੰਨੇ ਇੱਕ ਲੰਗਰ ਲੱਗੇ ਇੱਥੇ। ਕਿਉਂਕਿ ਜਿਹੜੀ ਇਹ ਸਾਰੀ ਬਖਸ਼ਿਸ਼ ਹੈ ਸੰਤ ਬਾਬਾ ਪੂਰਨ ਬ੍ਰਹਮ ਗਿਆਨੀ ਪਿਆਰਾ ਸਿੰਘ ਦੀ ਬਖਸ਼ਿਸ਼ ਹੈ ਇਹ, ਤਾਂ ਹੀ ਸੰਗਤ ਆਉਂਦੀ ਹੈ, ਤਾਂ ਹੀ ਇੱਥੇ ਲੰਗਰ ਲੱਗਦੇ ਨੇ। ਸੋ ਤੁਸੀਂ ਦੇਖ ਰਹੇ ਹੋ S N News Punjab.
ਲਾਇਕ, ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸਪੋਰਟ ਕਰੋ। ਮੈਂ ਮਾਨ ਸਰੀਲਾ ਤੇ ਮੇਰੇ ਨਾਲ ਸਤਵਿੰਦਰ ਅਕਾਲਗੜ੍ਹ। ਦੁਬਾਰੇ ਫੇਰ ਸਮੂਹ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।